ਨਮਸਕਾਰ, ਤੁਸੀਂ ਵੇਖ ਰਹੇ ਹੋ Indian TV news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਉਹੀ ਨੇ। ਉਸ ਦਿਨ ਤੋਂ ਬਾਅਦ ਤੁਸੀਂ ਸਕੂਲ ਜਾਣਾ। ਉਸ ਦਿਨ ਕੁੜੀਆਂ ਨੇ ਸਕੂਲ ਜਾਣਾ ਚਾਹੀਦਾ। ਪੰਦਰਾਂ ਪੰਜਾਬ ਦਾ ਇੱਕ ਚਮਾਰ, ਸਰਦਾਰ ਚਮਾਰ, ਉਹਦਾ ਨਾਮ ਮੈਂ ਭੁੱਲ ਗਿਆ, ਸ਼ਾਇਦ ਗੁਲਾਬ ਸਿੰਘ ਸੀ। ਉਹ ਪਹਿਲਾ ਆਈਪੀਐਸ ਬਣਿਆ ਭਾਰਤ ਦਾ, ਤੁਹਾਡੇ ਚ ਜੰਮਿਆ। ਅੱਜ ਬਾਹਮਣਾਂ ਤੋਂ ਬਾਅਦ ਤੁਹਾਡਾ ਨੰਬਰ ਲੱਗਦਾ। ਅੱਜ ਜਿੰਨੇ ਆਈਏਐਸ ਲੱਗਦੇ ਹੋ, ਬ੍ਰਾਹਮਣਾਂ ਤੋਂ ਬਾਅਦ ਤੁਸੀਂ ਹੀ ਹੋ, ਔਰ ਤੁਸੀਂ ਇਸ ਹੱਦ ਤੱਕ ਆ ਗਏ ਹੋ।
ਔਰ ਇੱਕ ਬੇਨਤੀ ਹੈ ਕਿ ਹਰ ਐਤਵਾਰ ਭਗਵਾਨ ਵਾਲਮੀਕੀ ਮਹਾਰਾਜ ਦਾ ਸਤਸੰਗ ਹੁੰਦਾ ਸ਼ਾਮ ਨੂੰ।
ਤੋ ਜਿੰਨੇ ਬੱਚੇ ਅੱਜ ਆਏ ਹੋਏ।
ਪਹਿਲਾਂ ਮੈਂ ਸਮੂਹ ਦੇਸ਼ ਵਾਸੀਆਂ ਦਾ ਆਪਣੇ ਵੱਲੋਂ, ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਦਸ ਭਾਰਤ ਵੱਲੋਂ, ਕੇਂਦਰੀ ਭਗਵਾਨ ਵਾਲਮੀਕੀ ਮੰਦਿਰ ਫਿਰੋਜ਼ਪੁਰ ਕੈਂਟ ਵੱਲੋਂ, ਗੁੱਗਾ ਮੇੜੀ ਜਨਸਨ ਕਲਿਆਣ ਸੁਸਾਇਟੀ ਵੱਲੋਂ ਔਰ Doctor B R Ambedkar Youth Welfare Society, ਇਹਨਾਂ ਦੇ ਸਾਰਿਆਂ ਦੇ ਸਹਿਯੋਗ ਦੇ ਵੱਲੋਂ ਅਸੀਂ ਸਾਰੇ ਸਮੂਹ ਦੇਸ਼ ਵਾਸੀਆਂ ਦਾ ਧੰਨਵਾਦ ਕਰਦੇ ਹਾਂ ਔਰ ਵਧਾਈ ਦਿੰਦੇ ਹਾਂ ਵੀ ਜਿਹੜੇ ਸਾਰੇ ਦੇਸ਼ ਦੇ ਵਿੱਚ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦਾ ਜਨਮ ਦਿਹਾੜਾ ਬੜੀ ਖੁਸ਼ੀ ਤੇ ਸੁਚੱਜੇ ਢੰਗ ਨਾਲ ਮਨਾਉਂਦੇ ਨੇ। ਔਰ ਆਸ ਕਰਦੇ ਹਾਂ ਵੀ ਉਹਨਾਂ ਦੀ ਦਿੱਤੀ ਸਿੱਖਿਆਵਾਂ ਤੇ ਸਮੂਹ ਦੇਸ਼ ਚੱਲੇ, ਬੱਚੇ, ਵੱਡੇ ਔਰ ਬਜ਼ੁਰਗ ਔਰ ਸਾਡੀ ਮਹਿਲਾਵਾਂ, ਜੋ ਬਾਬਾ ਸਾਹਿਬ ਨੇ ਉਹਨਾਂ ਨੂੰ ਅਧਿਕਾਰ ਦਿੱਤੇ ਆ, ਉਹ ਅਧਿਕਾਰਾਂ ਦਾ ਜੋ ਅੱਜ ਉਹ ਫਾਇਦਾ ਲੈ ਰਹੇ ਨੇ। ਅਸੀਂ ਚਾਹੁੰਦੇ ਹਾਂ ਵੀ ਜੋ ਕੁਛ ਸਰਕਾਰ, ਜੋ ਕੁਛ ਪਾਰਟੀਆਂ ਰਾਜਨੀਤਿਕ ਬਾਬਾ ਸਾਹਿਬ ਦੇ ਸੰਵਿਧਾਨ ਨਾਲ ਖਿਲਵਾੜ ਕਰਨ ਕਰਨਾ ਚਾਹੁੰਦੀਆਂ ਨੇ, ਅਸੀਂ ਵਾਲਮੀਕਨ ਸਮਾਜ ਵੱਲੋਂ ਔਰ ਸਮੂਹ ਦਲਿਤ ਸਮਾਜ ਵੱਲੋਂ ਇੱਕ ਗੱਲ ਕਹਿਣਾ ਚਾਹੁੰਦੇ ਹਾਂ ਵੀ ਬਾਬਾ ਸਾਹਿਬ ਦੇ ਸੰਵਿਧਾਨ ਨਾਲ ਕੋਈ ਖਿਲਵਾੜ ਨਹੀਂ ਹੋ ਸਕਦਾ। ਜੋ ਉਹਨਾਂ ਨੇ ਇਸ ਦੇਸ਼ ਨੂੰ ਦਿੱਤਾ, ਉਹ ਕੋਈ ਇਨਸਾਨ ਇਸ ਦੇਸ਼ ਨੂੰ ਦੇ ਨਹੀਂ ਸਕਦਾ। ਔਰ ਉਸ ਯੁੱਗ ਪੁਰਸ਼ ਦੇ ਨਾਮ ਤੇ ਜੋ ਅੱਜ ਯੂਨੀਵਰਸਿਟੀਆਂ ਬਣੀਆਂ ਨੇ ਔਰ ਵਰਲਡ ਦੇ ਵਿੱਚ ਜੋ ਉਹਨਾਂ ਦੇ ਉਪਰਾਲੇ ਨੇ, ਉਹ ਕੋਈ ਭੁੱਲ ਨਹੀਂ ਸਕਦਾ। ਸੋ ਮੈਂ ਇਹੀ ਆਸ ਕਰਦਾ ਵੀ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਜੋ ਸਿੱਖਿਆਵਾਂ ਨੇ, ਉਹਨਾਂ ਨੂੰ ਆਪਾਂ ਪੜ੍ਹ ਕੇ ਉਹਨਾਂ ਦਾ ਗਿਆਨ ਲਈਏ ਔਰ ਆਉਣ ਵਾਲੇ ਸਮੇਂ 'ਚ ਹਰ ਸਾਲ ਇਸੇ ਤਰ੍ਹਾਂ ਸਾਡੇ ਭਗਵਾਨ ਵਾਲਮੀਕੀ ਕੇਂਦਰੀ ਮੰਦਿਰ ਤੋਂ ਜੋ ਉਪਰਾਲਾ ਕੀਤਾ ਜਾਂਦਾ, ਇਸੇ ਤਰ੍ਹਾਂ ਉਪਰਾਲਾ ਕੀਤਾ ਜਾਏਗਾ। ਧੰਨਵਾਦ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਹਾਂਜੀ, ਕੀ ਨਾਮ ਹੈ ਸਰ ਤੁਹਾਡਾ?
ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦਾ ਜੀ ਤੁਹਾਡੇ ਚੈਨਲ ਦੇ ਚੈਨਲ ਦਾ, ਜਿਹਦੇ ਮਾਧਿਅਮ ਨਾਲ ਸਾਨੂੰ ਮੈਸੇਜ ਕਰਨ ਦਾ ਮੌਕਾ ਮਿਲਿਆ ਤੁਹਾਡੇ ਚੈਨਲ ਦੇ ਮਾਧਿਅਮ ਨਾਲ। ਔਰ ਮੇਰਾ ਨਾਮ ਰਾਕੇਸ਼ ਹੈ ਔਰ ਕੇਂਦਰੀ ਭਗਵਾਨ ਵਾਲਮੀਕੀ ਮੰਦਿਰ ਤੋਂ ਮੈਂ ਐਜ ਏ ਸੈਕਟਰੀ ਗੱਲ ਕਰ ਰਿਹਾ। ਔਰ ਮੈਂ ਵਧਾਈ ਦੇਣਾ ਚਾਹੁੰਦਾ ਕਿ ਬਾਬਾ ਸਾਹਿਬ ਦਾ ਜਿਹੜਾ ਜਨਮ ਦਿਨ ਹੈ, ਉਹ ਇੱਕ ਐਸੇ ਯੁੱਗ ਪੁਰਸ਼ ਦਾ ਜਨਮ ਦਿਨ ਹੈ ਜਿਹਨੇ ਕਿ ਸਾਡੇ ਸਮਾਜ ਵਾਸਤੇ ਨਹੀਂ, ਇਕੱਲਿਆਂ ਵਾਸਤੇ ਕੀਤਾ। ਉਹਨਾਂ ਨੇ ਜਿੰਨੀਆਂ ਵੀ ਜਾਤੀਆਂ, ਜਿੰਨੀਆਂ ਵੀ ਕੌਮਾਂ, ਬਾਬਾ ਸਾਹਿਬ ਨੇ ਸਾਰਿਆਂ ਵਾਸਤੇ ਕੀਤਾ। ਲੇਕਿਨ ਮੈਂ ਇੱਕ ਥੋੜ੍ਹੀ ਜਿਹੀ ਗੱਲ ਕਹਿਣਾ ਚਾਹਾਂਗਾ ਵੀ ਜਿਹੜਾ ਪਿਛਲੀ ਦਿਨੀ ਜਿਹੜਾ ਉਹ ਪੰਨੂ ਹੈ, ਜਿਹਨੇ ਬਾਬਾ ਸਾਹਿਬ ਦੇ ਸ਼ਾਨ ਦੇ ਵਿੱਚ ਲਫ਼ਜ਼ ਕਹੇ ਨੇ, ਮੰਦਰ ਕਮੇਟੀ ਵੱਲੋਂ ਅਸੀਂ ਉਹਦੀ ਨਿਖੇਧੀ ਕਰਦੇ ਹਾਂ ਔਰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸਾਡਾ ਸਮਾਜ ਜਾਗਰੂਕ ਹੋ ਚੁੱਕਾ ਹੈ। ਉਹਨੂੰ ਪਤਾ ਵੀ ਜਿਹੜੀਆਂ ਵੀ ਪਾਰਟੀਆਂ ਜਾਂ ਜਿਹੜੀਆਂ ਵੀ ਮਤਲਬ ਕਿ ਸਾਜ਼ਿਸ਼ਾਂ ਸਾਡੇ ਸਮਾਜ ਨਾਲ ਖਿਲਵਾੜ ਕਰ ਰਹੀਆਂ, ਸਾਡੇ ਸਮਾਜ ਨੂੰ ਆਪਸ ਵਿੱਚ ਲੜਾਉਣ ਦੀ ਗੱਲ ਕਰ ਰਹੀਆਂ ਜਾਂ ਦੂਜੇ ਸਮਾਜ ਦੇ ਨਾਲ ਲੜਾਉਣ ਦੀ ਗੱਲ ਕਰ ਰਹੀਆਂ, ਅਸੀਂ ਸਮਝ ਚੁੱਕੇ ਹਾਂ ਕਿ ਲੜਨਾ ਨਹੀਂ ਹੈ, ਆਪਸੀ ਭਾਈਚਾਰਾ ਬਣਾਉਣਾ ਹੈ। ਜਿਹੜਾ ਕੋਈ ਗਲਤ ਬੋਲ ਰਿਹਾ, ਅਸੀਂ ਉਹਦੇ ਖਿਲਾਫ ਐਕਸ਼ਨ ਵੀ ਲਵਾਂਗੇ। ਔਰ ਮੰਦਰ ਕਮੇਟੀ ਵੱਲੋਂ ਮੈਂ ਇਹ ਕਹਿਣਾ ਚਾਹਾਂਗਾ ਕਿ ਜਿਹੜਾ ਪੰਨੂ ਨੇ ਕਿਹਾ, ਅਸੀਂ ਉਹਦੀ ਨਿਖੇਧੀ ਕਰਦੇ ਹਾਂ। ਜੇ ਉਹ ਕੱਲ੍ਹ ਨੂੰ ਕੁਝ ਹੋਰ ਵੀ ਬੋਲਦਾ ਹੈ ਜਾਂ ਕੋਈ ਹੋਰ ਵੀ ਕੋਈ ਬੋਲਦਾ ਹੈ, ਤੇ ਮੰਦਰ ਕਮੇਟੀ ਖੁੱਲ੍ਹ ਕੇ ਉਹਦਾ ਵਿਰੋਧ ਕਰੇਗੀ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.